ਕਹਿੰਦੇ ਆ ਕਿ ਪਿਆਰ ਅਤੇ ਜੰਗ ਵਿੱਚ ਸਭ ਕੁਝ ਜਾਇਜ਼ ਹੁੰਦਾ ਹੈ, ਪਰ ਪਿਆਰ ਅਤੇ ਜੰਗ ਦੇ ਵਿੱਚ ਇਹ ਫਰਕ ਹੁੰਦਾ ਹੈ ਕਿ ਪਿਆਰ ਵਿੱਚ ਤਾਂ ਕਿਸੇ ਲਈ ਜਾਨ ਦਿੱਤੀ ਜਾ ਸਕਦੀ ਹੈ, ਪਰ ਜੰਗ ਵਿੱਚ ਕਿਸੇ ਦੀ ਜਾਨ ਲੈਤੀ ਜਾਂਦੀ ਹੈ। ਪਰ ਅੱਜ ਕੱਲ੍ਹ ਦਾ ਜੋ ਇਸ਼ਕ ਹੈ, ਅੱਜ ਕੱਲ੍ਹ ਜੋ ਘਟਨਾਵਾਂ ਦੇਖਣ ਨੂੰ, ਸੁਣਨ ਨੂੰ ਮਿਲ ਰਹੀਆਂ ਨੇ, ਉਸ ਵਿੱਚ ਤਾਂ ਲੜਾਈ ਵਾਲਾ ਹੀ ਕੰਮ ਹੋਇਆ ਹੈ, ਕਿਉਂਕਿ ਇਸ਼ਕ ਦੇ ਵਿੱਚ ਜਾਨਾਂ ਲੈਤੀਆਂ ਜਾ ਰਹੀਆਂ ਨੇ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ ਕਿ ਇੱਕ ਔਰਤ ਜਿਸ ਦੇ ਨੌ ਬੱਚੇ ਸਨ, ਨੌ ਬੱਚਿਆਂ ਦੀ ਮਾਂ ਨੇ ਉਹ ਕੀਤਾ ਜਿਸ ਦੀ ਸ਼ਾਇਦ ਕੋਈ ਵੀ ਕਲਪਨਾ ਨਹੀਂ ਕਰ ਸਕਦਾ। ਇਹ ਕਹਾਣੀ ਉੱਤਰ ਪ੍ਰਦੇਸ਼ ਦੀ ਹੈ ਤੇ ਉੱਤਰ ਪ੍ਰਦੇਸ਼ ਦੇ ਭੱਠੇ ਉੱਤੇ ਕੰਮ ਕਰਨ ਵਾਲੀ ਔਰਤ ਨੇ ਜੋ ਕੀਤਾ, ਉਸ ਨੂੰ ਸੁਣ ਕੇ ਸਭ ਹੈਰਾਨ ਹੋ ਗਏ। ਸਭ ਇਹ ਸੋਚਣ ਲਈ ਮਜਬੂਰ ਹੋ ਗਏ ਕਿ ਇੱਕ ਨੌ ਬੱਚਿਆਂ ਦੀ ਮਾਂ ਐਦਾਂ ਕਿਵੇਂ ਕਰ ਸਕਦੀ ਹੈ। ਸਾਰੇ ਦੋਸਤਾਂ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਕਾਸਗੰਜ, ਇੱਥੋਂ ਦਾ ਰਹਿਣ ਵਾਲਾ ਰਿਮਤ ਲਾਲ, ਜਿਸ ਦੀ ਪਤਨੀ ਦਾ ਨਾਂ ਰੀਨਾ ਸੀ। ਰੀਨਾ ਦੀ ਉਮਰ ਲਗਭਗ 45 ਸਾਲ ਸੀ। ਰਿਮਤ ਲਾਲ ਦੇ ਨੌ ਬੱਚੇ ਸਨ। ਸਭ ਇਸ ਗੱਲ ਤੋਂ ਹੈਰਾਨ ਸਨ ਕਿ ਇਹਨਾਂ ਦੇ ਘਰ ਨੌ ਬੱਚੇ ਨੇ, ਪੰਜ ਕੁੜੀਆਂ ਤੇ ਚਾਰ ਮੁੰਡੇ, ਜਿਨ੍ਹਾਂ ਦੇ ਵਿੱਚੋਂ ਤਿੰਨ ਬੱਚੇ ਵਿਆਹੇ ਹੋਏ ਸੀ। ਪਹਿਲਾਂ ਰਿਮਤ ਲਾਲ ਆਪਣੇ ਪਰਿਵਾਰ ਦੇ ਨਾਲ ਫਰੂਖਾਬਾਦ ਦੇ ਵਿੱਚ ਰਹਿੰਦਾ ਸੀ, ਪਰ ਉਸ ਤੋਂ ਬਾਅਦ ਕਿਸੇ ਫਾਈਨੈਂਸ਼ੀਅਲੀ ਦਿੱਕਤ ਦੇ ਕਾਰਨ ਇਹ ਕਾਸਗੰਜ ਦੇ ਵਿੱਚ ਆ ਕੇ ਰਹਿਣ ਲੱਗ ਗਿਆ ਸੀ। ਕਾਸਗੰਜ ਦੇ ਵਿੱਚ ਹੀ ਰਿਮਤ ਲਾਲ ਦੇ ਸਹੁਰੇ ਸੀ। ਸਭ ਕੁਝ ਚੰਗਾ ਚੱਲ ਰਿਹਾ ਸੀ। ਇੱਥੇ ਆ ਕੇ ਰਿਮਤ ਲਾਲ ਭੱਠੇ ਉੱਤੇ ਕੰਮ ਕਰਨ ਲੱਗਦਾ ਹੈ। ਇਹਦੀ ਘਰ ਵਾਲੀ ਵੀ ਭੱਠੇ ਉੱਤੇ ਕੰਮ ਕਰਦੀ ਹੈ, ਇਹ ਵੀ ਭੱਠੇ ਉੱਤੇ ਕੰਮ ਕਰਨ ਲੱਗਦਾ ਹੈ। ਸਭ ਕੁਝ ਠੀਕ ਚੱਲ ਰਿਹਾ ਸੀ। ਭੱਠੇ ਦਾ ਜੋ ਠੇਕੇਦਾਰ ਸੀ, ਉਸ ਦਾ ਨਾਂ ਹਨੀਫ ਸੀ। ਜ਼ਿੰਦਗੀ ਚੱਲਦੇ ਚੱਲਦੇ ਰਿਮਤ ਲਾਲ ਨੂੰ ਲੱਗਿਆ ਕਿ ਜੋ ਉਸ ਦੀ ਪਤਨੀ ਹੈ ਤੇ ਜੋ ਹਨੀਫ ਹੈ, ਇਹਨਾਂ ਦੋਨਾਂ ਦੇ ਵਿੱਚ ਕੁਝ ਨਾ ਕੁਝ ਚੱਲ ਰਿਹਾ, ਕਿਉਂਕਿ ਰਿਮਤ ਲਾਲ ਨੂੰ ਜੋ ਹਨੀਫ ਸੀ, ਉਹ ਕੰਮ ਤੋਂ ਪਹਿਲਾਂ ਭੇਜ ਦਿੰਦਾ ਸੀ ਤੇ ਜੋ ਉਸ ਦੀ ਪਤਨੀ ਰੀਨਾ ਸੀ, ਉਸ ਨੂੰ ਬਾਅਦ ਵਿੱਚ ਭੇਜਦਾ ਸੀ। ਰਿਮਤ ਲਾਲ ਨੂੰ ਸ਼ੱਕ ਹੁੰਦਾ ਹੈ ਤੇ ਫਿਰ ਰਿਮਤ ਲਾਲ ਇਸ ਗੱਲ ਤੇ ਧਿਆਨ ਦਿੰਦਾ ਹੈ, ਨਿਗਾਹ ਰੱਖਦਾ ਹੈ। ਇੱਕ ਦਿਨ ਹਨੀਫ ਅਤੇ ਰੀਨਾ ਨੂੰ ਇਹ ਰਿਮਤ ਲਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਫੜ ਲੈਂਦਾ ਹੈ ਤੇ ਹੁਣ ਇਹ ਬਹੁਤ ਜ਼ਿਆਦਾ ਗੁੱਸੇ ਹੁੰਦਾ ਹੈ। ਰੀਨਾ ਦੇ ਨਾਲ ਲੜਾਈ ਕਰਦਾ ਹੈ, ਝਗੜਾ ਕਰਦਾ ਹੈ।
ਤੇ ਇਸ ਦੀ ਕੁੱਟਮਾਰ ਕਰਦਾ ਹੈ। ਰੀਮਾ ਰੁੱਸ ਕੇ ਇੱਥੋਂ ਚਲੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜਦੋਂ ਫਿਰ ਰੀਨਾ ਦੇ ਨਾਲ ਰਿਮਤ ਲਾਲ ਦਾ ਸੰਪਰਕ ਹੁੰਦਾ ਹੈ ਤਾਂ ਉਸ ਨੂੰ ਕਹਿੰਦਾ ਹੈ ਕਿ ਤੂੰ ਆ ਜਾ, ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ। ਬੱਚਿਆਂ ਦਾ ਕੀ ਬਣੇਗਾ, ਬੱਚਿਆਂ ਨੂੰ ਕੌਣ ਪਾਲੇਗਾ, ਬੱਚਿਆਂ ਦੀ ਦੇਖਭਾਲ ਕੌਣ ਕਰੇਗਾ, ਤੂੰ ਮੈਨੂੰ ਮਾਫ ਕਰ ਦੇ, ਇਸ ਲਈ ਵਾਪਸ ਆ ਜਾ, ਮੈਂ ਤੈਨੂੰ ਕੁਝ ਨਹੀਂ ਕਹਿੰਦਾ। ਰੀਨਾ ਫੇਰ ਵਾਪਸ ਆ ਜਾਂਦੀ ਹੈ, ਜ਼ਿੰਦਗੀ ਫੇਰ ਚੱਲਦੀ ਹੈ। ਇੱਧਰ ਜੋ ਹਨੀਫ ਸੀ, ਇਹ 35 ਸਾਲਾਂ ਦਾ ਸੀ, ਇਸ ਦੇ ਵੀ ਤਿੰਨ ਬੱਚੇ ਸਨ। ਪਰ ਰੀਨਾ ਅਤੇ ਹਨੀਫ ਦੀ ਜੋ ਪ੍ਰੇਮ ਕਹਾਣੀ ਸੀ ਉਹ ਖਤਮ ਨਹੀਂ ਹੋਈ ਸੀ, ਕਿਉਂਕਿ ਪਹਿਲਾਂ ਇਹਨਾਂ ਦੀਆਂ ਨਜ਼ਦੀਕੀਆਂ ਹੁੰਦੀਆਂ, ਗੱਲਬਾਤ ਹੁੰਦੀ ਹੈ। ਇਸ ਭੱਠੇ ਤੇ ਹੀ ਰਿਮਤ ਲਾਲ, ਉਸ ਦੀ ਪਤਨੀ ਰੀਨਾ ਕੰਮ ਕਰਦੀ ਸੀ, ਹਨੀਫ ਇਸ ਭੱਠੇ ਦਾ ਠੇਕੇਦਾਰ ਸੀ। ਗੱਲਾਂ ਬਾਤਾਂ ਇਸ ਦੀਆਂ ਰੀਨਾ ਦੇ ਨਾਲ ਹੁੰਦੀਆਂ, ਨਜ਼ਦੀਕੀਆਂ ਹੋ ਜਾਂਦੀਆਂ, ਪਿਆਰ ਹੋ ਜਾਂਦਾ। ਪਿਆਰ ਤੋਂ ਬਾਅਦ ਇਹ ਸੰਬੰਧ ਬਣਾਉਣ ਲੱਗਦੇ ਆ, ਜਿਸ ਗੱਲ ਦਾ ਪਤਾ ਰਿਮਤ ਲਾਲ ਨੂੰ ਲੱਗਦਾ। ਪਰ ਰੀਨਾ ਵਾਪਸ ਤਾਂ ਆ ਜਾਂਦੀ ਹੈ, ਉਹ ਹਨੀਫ ਤੋਂ ਦੂਰ ਨਹੀਂ ਹੁੰਦੀ। ਹਨੀਫ ਨਾਲ ਉਸ ਦੇ ਉਦਾਂ ਹੀ ਸੰਬੰਧ ਚੱਲਦੇ ਰਹਿੰਦੇ ਨੇ। ਤੇ ਫਿਰ ਜਦੋਂ ਰਿਮਤ ਲਾਲ ਨੂੰ ਪਤਾ ਲੱਗਦਾ ਹੈ ਕਿ ਇਹ ਔਰਤ ਅਜੇ ਵੀ ਨਹੀਂ ਸੁਧਰੀ, ਤਾਂ ਫਿਰ ਉਹ ਇਸ ਦੇ ਨਾਲ ਝਗੜਾ ਕਰਦਾ, ਲੜਾਈ ਕਰਦਾ। ਹੁਣ ਤਾਂ ਬੱਚਿਆਂ ਨੂੰ ਵੀ ਪਤਾ ਲੱਗ ਗਿਆ ਸੀ ਕਿ ਜੋ ਉਹਨਾਂ ਦੀ ਮਾਂ ਗੀ ਉਸ ਦੀ ਹਨੀਫ ਦੇ ਨਾਲ ਬਣਦੀ ਹੈ ਤੇ ਇਸ ਕਾਰਨ ਹੀ ਜੋ ਉਹਨਾਂ ਦਾ ਪਿਤਾ ਉਹਨਾਂ ਦੀ ਮਾਂ ਦੇ ਨਾਲ ਲੜਾਈ ਕਰਦਾ ਹੈ। ਹੁਣ ਬੱਚੇ ਵੀ ਆਪਣੀ ਮਾਂ ਨੂੰ ਕਹਿੰਦੇ ਨੇ ਕਿ ਤੂੰ ਗਲਤ ਕਰ ਰਹੀ ਹੈ, ਇਹ ਸਹੀ ਨਹੀਂ, ਤੂੰ ਐਦਾਂ ਨਾ ਕਰ। ਜੋ ਰੀਨਾ ਹੁੰਦੀ ਆ ਉਸ ਨੂੰ ਰਿਮਤ ਲਾਲ ਦੇ ਉੱਤੇ ਗੁੱਸਾ ਆਉਂਦਾ ਆਪਣੇ ਪਤੀ ਦੇ ਉੱਤੇ, ਤੇ ਉਹ ਹਨੀਫ ਨਾਲ ਗੱਲ ਕਰਦੀ ਹੈ ਕਿ ਇਹ ਬੰਦਾ ਆਪਣੇ ਪਿਆਰ ਦੇ ਵਿੱਚ ਰੋੜਾ ਹੈ, ਇਸ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਹੋਵੇਗਾ ਜੇ ਆਪਾਂ ਆਪਣੇ ਸੰਬੰਧ ਐਦਾਂ ਹੀ ਰੱਖਣੇ ਆ, ਕਿਉਂਕਿ ਇਹ ਰੋਜ਼ਾਨਾ ਮੇਰੇ ਨਾਲ ਝਗੜਾ ਕਰਦਾ ਤੇ ਆਪਣੇ ਉੱਤੇ ਨਿਗਾਹ ਵੀ ਰੱਖਦਾ। ਜੇ ਇਹ ਰਸਤੇ ਦੇ ਵਿੱਚੋਂ ਹਟ ਜਾਵੇ ਤਾਂ ਆਪਾਂ ਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਰਹੇਗਾ। ਹੁਣ ਹਨੀਫ ਵੀ ਸੋਚਦਾ ਕਿ ਗੱਲ ਸਹੀ ਹੈ, ਰਿਮਤ ਲਾਲ ਦਾ ਕਤਲ ਕਰ ਦਿੱਤਾ ਜਾਵੇ, ਇਸ ਨੂੰ ਮਾਰ ਦਿੱਤਾ ਜਾਵੇ ਤਾਂ ਸਾਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ, ਸਾਡੇ ਪਿਆਰ ਦੇ ਵਿੱਚ ਜੋ ਵੀ ਰੋੜਾ ਹੈਗਾ ਉਹ ਦੂਰ ਹੋ ਜਾਏਗਾ। ਹੁਣ 17 ਜੂਨ 2025 ਨੂੰ ਹਨੀਫ ਰਿਮਤ ਲਾਲ ਨੂੰ ਕਹਿੰਦਾ ਕਿ ਆਪਾਂ ਅੱਜ ਪਾਰਟੀ ਕਰਾਂਗੇ। ਉਹ ਮੀਟ ਵਗੈਰਾ ਬਣਾਉਂਦੇ ਆ ਤੇ ਸ਼ਰਾਬ ਲਿਆਉਂਦੇ ਨੇ। ਰਿਮਤ ਲਾਲ ਸ਼ਰਾਬ ਪੀਂਦਾ ਹੈ, ਹਨੀਫ ਸ਼ਰਾਬ ਘੱਟ ਪੀਂਦਾ ਕਿਉਂਕਿ ਉਸ ਨੂੰ ਪਤਾ ਸੀ ਕਿ ਜੋ ਰਿਮਤ ਹੈ ਇਸ ਦਾ ਅਸੀਂ ਕਤਲ ਕਰਨਾ ਹੈ। ਰਿਮਤ ਨੂੰ ਉਹ ਜ਼ਿਆਦਾ ਸ਼ਰਾਬ ਪਿਆਉਂਦਾ। ਹੁਣ ਜਦੋਂ ਰਿਮਤ ਲਾਲ ਪੂਰੇ ਨਸ਼ੇ ਦੇ ਵਿੱਚ ਹੋ ਜਾਂਦਾ ਹੈ ਤਾਂ ਹਨੀਫ ਉਸ ਦੇ ਉੱਪਰ ਪੱਥਰਾਂ ਦੇ ਨਾਲ ਹਮਲਾ ਕਰਦਾ ਹੈ, ਵਾਰ ਕਰਦਾ ਹੈ। ਕਈ ਪੱਥਰ ਉਸ ਦੀ ਛਾਤੀ ਤੇ ਮਾਰੇ ਜਾਂਦੇ ਆ, ਉਸ ਦੇ ਸਿਰ 'ਚ ਮਾਰੇ ਜਾਂਦੇ ਆ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਹਨੀਫ ਅਤੇ ਰੀਨਾ ਦੋਨੋਂ ਰਿਮਤ ਲਾਲ ਦੀ ਲਾਸ਼ ਨੂੰ ਚੱਕ ਕੇ ਇੱਕ ਮੋਟਰ ਦੇ ਉੱਤੇ ਸੁੱਟ ਆਉਂਦੇ ਨੇ ਤੇ ਇਹ ਖੁਦ ਦੋਨੋਂ ਫਰਾਰ ਹੋ ਜਾਂਦੇ ਨੇ। ਹੁਣ ਜੋ ਬੱਚੇ ਹੁੰਦੇ ਨੇ, ਉਹ ਆਪਣੀ ਮਾਂ ਅਤੇ ਪਿਤਾ ਦੀ ਉਡੀਕ ਕਰ ਰਹੇ ਹੁੰਦੇ ਆ, ਪਰ ਉਹ ਤਾਂ ਘਰ ਵਾਪਸ ਨਹੀਂ ਆਉਂਦੇ। ਹੁਣ ਬੱਚੇ ਆਪਣੇ ਚਾਚੇ ਅਰਵਿੰਦ ਨੂੰ ਕਾਲ ਕਰਦੇ ਨੇ ਕਿ ਸਾਡੇ ਮਾਤਾ ਪਿਤਾ ਭੱਠੇ ਤੇ ਕੰਮ ਕਰਦੇ ਸੀ, ਉਹ ਗਏ ਸੀ ਪਰ ਉਹ ਵਾਪਸ ਨਹੀਂ ਆਏ, ਤੁਸੀਂ ਆਓ, ਉਹਨਾਂ ਦੀ ਤਲਾਸ਼ ਕਰੋ। ਹੁਣ ਅਰਵਿੰਦ ਵੀ ਆ ਜਾਂਦਾ ਹੈ ਤੇ ਅਰਵਿੰਦ ਨੂੰ ਹਨੀਫ ਅਤੇ ਰੀਨਾ ਦੋਨਾਂ ਦੇ ਸਬੰਧਾਂ ਬਾਰੇ ਪਤਾ ਸੀ। ਤਾਂ ਅਰਵਿੰਦ ਨੂੰ ਇਹ ਲੱਗਦਾ ਹੈ ਕਿ ਹਨੀਫ ਅਤੇ ਰੀਨਾ ਦੋਨੋਂ ਗਾਇਬ ਨੇ, ਇਹਨਾਂ ਨੇ ਹੀ ਰਿਮਤ ਲਾਲ ਨੂੰ ਗਾਇਬ ਕੀਤਾ ਹੈ, ਇਹਨਾਂ ਨੇ ਕਿਤੇ ਉਸ ਦਾ ਕਤਲ ਨਾ ਕਰ ਦਿੱਤਾ ਹੋਵੇ। ਅਰਵਿੰਦ ਪੁਲਿਸ ਦੇ ਵਿੱਚ ਜਾਂਦਾ ਹੈ। ਤਾਂ ਹੁਣ ਪੁਲਿਸ ਦੇ ਵਿੱਚ ਜਦੋਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ, ਤਾਂ ਉਸ ਤੋਂ ਬਾਅਦ ਪੁਲਿਸ ਤਫਤੀਸ਼ ਕਰਦੀ ਹੈ, ਪਰ ਪੁਲਿਸ ਨੂੰ ਪਤਾ ਲੱਗਦਾ ਕਿ ਕਿਸੇ ਮੋਟਰ ਦੇ ਉੱਤੇ ਇੱਕ ਲਾਸ਼ ਪਈ ਆ। ਹੁਣ ਪੁਲਿਸ ਉੱਥੇ ਜਾਂਦੀ ਆ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਬੱਚਿਆਂ ਤੋਂ ਅਤੇ ਅਰਵਿੰਦ ਤੋਂ ਇਸ ਲਾਸ਼ ਦੀ ਸ਼ਨਾਖਤ ਕਰਵਾਉਂਦੀ ਹੈ, ਤਾਂ ਪਤਾ ਲੱਗਦਾ ਕਿ ਇਹ ਲਾਸ਼ ਤਾਂ ਰਿਮਤ ਲਾਲ ਦੀ ਹੈ। ਹੁਣ ਪੁਲਿਸ ਰੀਨਾ ਅਤੇ ਹਨੀਫ ਦੋਨਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕਰਦੀ ਹੈ, ਪਰ ਇਹਨਾਂ ਦਾ ਕੁਝ ਵੀ ਪਤਾ ਨਹੀਂ ਲੱਗਦਾ, ਫੋਨ ਵੀ ਇਹਨਾਂ ਦਾ ਬੰਦ ਹੁੰਦਾ। ਉਸ ਤੋਂ ਬਾਅਦ ਇੱਕ ਦਿਨ ਫੋਨ ਖੋਲ੍ਹ ਲੈਂਦੇ ਨੇ। 30 ਜੂਨ 2025 ਨੂੰ ਇਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਤੁਸੀਂ ਰਿਮਤ ਲਾਲ ਦਾ ਕਤਲ ਕਿਉਂ ਕੀਤਾ, ਤਾਂ ਜੋ ਇਹ ਗੱਲ ਦੱਸਦੇ ਨੇ, ਉਹ ਸੁਣ ਕੇ ਸਭ ਹੈਰਾਨ ਹੋ ਜਾਂਦੇ ਆ। ਰੀਨਾ ਦੱਸਦੀ ਹੈ ਕਿ ਮੇਰੀ ਉਮਰ 45 ਸਾਲ ਹੋ ਗਈ, ਮੇਰੇ 9 ਬੱਚੇ ਨੇ, ਪਰ ਰਿਮਤ ਲਾਲ ਨੇ ਕਦੇ ਵੀ ਮੇਰਾ ਖਿਆਲ ਨਹੀਂ ਰੱਖਿਆ, ਕਦੇ ਵੀ ਮੇਰੀਆਂ ਖੁਸ਼ੀਆਂ ਦੀ ਪਰਵਾਹ ਨਹੀਂ ਕੀਤੀ, ਪਰ ਜੋ ਹਨੀਫ ਹੈ ਉਸ ਨੇ ਮੇਰਾ ਬੜਾ ਖਿਆਲ ਰੱਖਿਆ, ਉਹ ਮੇਰਾ ਬੜਾ ਖਿਆਲ ਰੱਖਦਾ ਸੀ, ਮੇਰੀ ਖੁਸ਼ੀ ਦੀ ਉਸ ਨੂੰ ਬੜੀ ਪਰਵਾਹ ਹੁੰਦੀ ਸੀ। ਇਸ ਲਈ ਮੈਂ ਚਾਹੁੰਦੀ ਸੀ ਕਿ ਮੇਰੇ ਅਤੇ ਹਨੀਫ ਵਿੱਚ ਕੋਈ ਵੀ ਨਹੀਂ ਆਉਣਾ ਚਾਹੀਦਾ, ਇਸ ਲਈ ਹੀ ਅਸੀਂ ਰਿਮਤ ਲਾਲ ਦਾ ਕਤਲ ਕੀਤਾ। ਹੁਣ ਇੱਧਰ ਹਨੀਫ ਤੋਂ ਵੀ ਪੁੱਛਿਆ ਜਾਂਦਾ। ਹਨੀਫ ਇੱਕ ਭੱਠੇ ਦਾ ਮਾਲਕ ਹੁੰਦਾ ਹੈ ਤੇ ਜੋ ਰੀਨਾ ਹੁੰਦੀ ਆ, ਉਹ ਉੱਥੇ ਮਜ਼ਦੂਰੀ ਕਰਦੀ ਹੁੰਦੀ ਹੈ। ਇਸ ਨੇ ਵੀ ਇਹੀ ਕਿਹਾ ਕਿ ਰੀਨਾ ਮੇਰਾ ਬੜਾ ਖਿਆਲ ਰੱਖਦੀ ਸੀ, ਇਸ ਕਾਰਨ ਹੀ ਸਾਡਾ ਆਪਸ ਦੇ ਵਿੱਚ ਪਿਆਰ ਸੀ। ਜੋ ਰਿਮਤ ਲਾਲ ਸੀ, ਉਹ ਸਾਡੇ ਵਿੱਚ ਰੋੜਾ ਸੀ, ਇਸ ਕਰਕੇ ਹੀ ਅਸੀਂ ਉਸ ਦਾ ਕਤਲ ਕਰ ਦਿੱਤਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਨੇ ਹੁਣ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਉੱਪਰ ਕਤਲ ਦਾ ਕੇਸ ਦਰਜ ਕੀਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ 9 ਬੱਚਿਆਂ ਦੀ ਮਾਂ ਨੂੰ 3 ਬੱਚਿਆਂ ਦੇ ਪਿਓ ਦੇ ਨਾਲ ਪਿਆਰ ਹੋ ਜਾਂਦਾ ਹੈ।
ਨਹੀਂ ਤਾਂ ਆਪਾਂ ਸੁਣਦੇ ਹਾਂ ਕਿ ਜਦੋਂ ਔਰਤਾਂ ਦੇ ਬੱਚੇ ਹੋ ਜਾਂਦੇ ਆ ਤਾਂ ਉਹਨਾਂ ਦਾ ਧਿਆਨ ਆਪਣੇ ਬੱਚਿਆਂ ਦੇ ਵਿੱਚ ਰਹਿੰਦਾ, ਪਰ ਇੱਥੇ ਤਾਂ ਬੱਚਿਆਂ ਦੇ ਵੀ ਅੱਗੇ ਬੱਚੇ ਹੋ ਗਏ ਸੀ। ਪਰ ਜੋ ਰੀਨਾ ਸੀ, ਉਸ ਨੂੰ ਲੱਗ ਰਿਹਾ ਸੀ ਕਿ ਜੋ ਰਿਮਤ ਲਾਲ ਹੈ ਉਹ ਉਸ ਦੀ ਖੁਸ਼ੀ ਦਾ ਧਿਆਨ ਨਹੀਂ ਰੱਖਦਾ, ਉਸ ਦੀ ਬਿਲਕੁਲ ਵੀ ਉਸ ਨੂੰ ਪਰਵਾਹ ਨਹੀਂ। ਇਸ ਲਈ ਉਸ ਨੂੰ ਲੱਗਿਆ ਕਿ ਹਨੀਫ ਉਸ ਨਾਲ ਬੜਾ ਪਿਆਰ ਕਰਦਾ ਹੈ, ਜਿਸ ਕਾਰਨ ਇਹਨਾਂ ਨੇ ਮਿਲ ਕੇ ਰਿਮਤ ਲਾਲ ਦਾ ਕਤਲ ਕਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।